ਗਾਇਜ਼, ਰੋਮੀ ਤੋਂ ਬਾਅਦ ਜਿਹੜੀ ਰੋਮੀ ਨੇ ਵੀਡੀਓ ਪਾਈ ਸੀ ਬੁਗੜੀ ਉਹਨਾਂ ਦੇ ਘਰੇ ਜਾ ਕੇ, ਉਸ ਤੋਂ ਬਾਅਦ ਜੋ ਵੀ ਕੁਝ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਇਹ ਕਿ ਦੇਖੋ, ਤੁਸੀਂ ਰੋਸਟਰਾਂ ਦੀ ਵੀਡੀਓ ਜ਼ਰੂਰ ਦੇਖ ਰਹੇ ਹੋ ਕਿ ਕੋਈ ਰੋਸਟ ਕਿਵੇਂ ਕਰ ਰਿਹਾ, ਕੋਈ ਕਿਵੇਂ ਕਰ ਰਿਹਾ। ਪਰ ਇਹ ਕਿ ਕੁਝ ਬੰਦੇ ਇਹੋ ਜਿਹੇ ਹੋਣ, ਕੁਝ ਕੀ ਤਕਰੀਬਨ ਤਕਰੀਬਨ ਇਹੋ ਜਿਹੇ ਬੰਦੇ ਹੋਣੇ ਕਿ ਉਹਨਾਂ ਤੋਂ ਬਾਅਦ ਜਿਹੜਾ ਹੁਣ ਉਹਨਾਂ ਨੇ ਵਲੌਗ ਪਾੜਿਆ ਪਾਇਆ ਅੱਜ ਦੀ ਡੇਟ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਗਏ ਲੁਧਿਆਣੇ, ਉਹ ਵਲੌਗ ਦੇ ਵਿੱਚ ਜਿੰਨੇ ਕੁ ਵੀ ਕਮੈਂਟ ਆਏ ਨੇ ਨਾ, ਜਾਂ ਜਿਨ੍ਹਾਂ 'ਚ ਤੁਹਾਡੇ ਵਿੱਚੋਂ ਵੀ ਜੇ ਕਿਸੇ ਨੇ ਕਮੈਂਟ ਕੀਤੇ ਨੇ, ਤੇ ਬਾਈ ਜੀ ਤੁਸੀਂ ਕਮੈਂਟ ਪੜੋਗੇ ਨਾ, ਮੈਂ ਕਹਿੰਦਾ ਕਿ ਰੋਸਟ ਕਰਨ ਦੀ ਲੋੜ ਹੀ ਨਹੀਂ ਪੈਣੀ ਜੀ, ਆਪ ਹੀ ਬੰਦਾ ਰੋਸਟ ਹੋ ਜਾਣਾ। ਤੁਹਾਡੇ ਕਮੈਂਟ ਹੀ ਇਹੋ ਜਿਹੇ ਆਏ ਹੋਏ ਨੇ, ਇੰਨੇ ਕੁ ਕਮੈਂਟ ਇਹੋ ਜਿਹੇ ਆਏ ਹੋਏ ਨੇ। ਜੇ ਤੁਸੀਂ ਵੀ ਇਸ ਵੀਡੀਓ ਉੱਪਰ ਕਮੈਂਟ ਕੀਤਾ ਤੇ ਵੀਡੀਓ 'ਚ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਜਿੰਨੇ ਕਮੈਂਟ ਆਏ ਨੇ ਮੈਂ ਉਨੇ ਕਮੈਂਟ ਸਾਰੇ ਪੜੂੰਗਾ। ਟੋਟਲ ਕਮੈਂਟ, ਚਾਹੇ ਮੇਰੀ ਵੀਡੀਓ ਕਿੰਨੀ ਲੰਬੀ ਹੋ ਜਾਏ, ਪਰ ਇਹ ਕਿ ਕਮੈਂਟ ਸਾਰੇ ਪੜੂੰਗਾ, ਜਿਹੜੇ ਪੜਨ ਵਾਲੇ ਹੋਣਗੇ ਵਧੀਆ ਹੋਣਗੇ। ਠੀਕ ਹੈ ਜੀ। ਤੇ ਆਲੋ ਜੀ ਆਪਾਂ ਕਰ ਦਿੰਨੇ ਇੱਥੇ ਸਟਾਰਟ। ਤੁਹਾਨੂੰ ਐਟ ਸਾਈਡ ਦੇ ਉੱਪਰ ਨਾ ਸਕਰੀਨ ਵੀ ਦਿਖਾਈ ਜਾਊਗਾ ਨਾਲ ਨਾਲ। ਆਲੋ ਸਟਾਰਟ ਹੋ ਗਿਆ ਜੀ। ਆ ਜੀ ਪਹਿਲਾ ਕਮੈਂਟ ਆਇਆ ਇੱਥੇ ਜੀ, ਲਿਖਿਆ ਹੈ ਕਿ ਦੋ ਹਜ਼ਾਰ ਦੋ ਹਜ਼ਾਰ ਰੁਪਏ ਪੈਟਰੋਲ ਪਵਾਉਣ ਵਾਸਤੇ ਹੈ ਨਹੀਂ, ਫੀਲਿੰਗ ਲੈਂਦੇ ਆ ਜਿਵੇਂ ਇੰਸਟਾਗ੍ਰਾਮ ਦਾ ਮਾਲਕ ਹੋਵੇ। ਹੈਂ, ਅਗਲਾ ਕਮੈਂਟ ਦੇਖ ਲਓ ਜੀ। ਦੇਖਦੇ ਆ ਬਿਨਾ ਫਿਲਟਰ, ਦੇਖ ਲਿਆ ਬਿਨਾ ਫਿਲਟਰ ਤੋਂ। ਯਾਰ ਇਹਨਾਂ ਲੋਕਾਂ ਦਾ ਮਾਪਿਓ ਵੀ ਜ਼ਿੰਮੇਦਾਰ, ਰਿਸ਼ਤੇਦਾਰ ਕੁਝ ਨਹੀਂ ਕਹਿੰਦਾ, ਕਹਿੰਦੇ ਹੋਣੇ ਯਾਰ ਕਮਾਲ ਹੋ ਗਈ ਹੈ ਦੁਨੀਆ ਨੇ, ਦੁਨੀਆ ਦੀ। ਅੱਗੇ ਦੇਖੋ ਜੀ, ਰੋਮੀ ਆਜੂ, ਕਹਿੰਦੇ ਰੋਮੀ ਆਜੂ।
有人。
ਅੱਗੇ ਦੇਖੋ ਜੀ, ਜਨਾਨੀਆਂ ਦਿਖਾਣ ਵਾਲਿਆਂ ਨੂੰ ਮੁੱਛਾਂ ਕਟਾ ਦੇਣੀਆਂ ਚਾਹੀਦੀਆਂ ਨੇ। ਮਤਲਬ ਕਿ ਕਹਿਣ ਦਾ ਭਾਵ ਕਿ ਜਨਾਨੀਆਂ ਦਿਖਾਣ ਵਾਲਿਆਂ ਨੂੰ ਮੁੱਛਾਂ ਕਟਾ ਦੇਣੀਆਂ ਚਾਹੀਦੀਆਂ ਨੇ। ਅੱਛਾ ਜੀ, ਅੱਗੇ ਦੇਖੋ ਜੀ। ਲੋ ਜੀ, ਅੱਜ ਆ ਗਏ ਰੋਮੀ ਤੋਂ ਮਾਫੀ ਮੰਗਣ ਵਾਲੇ। ਕਹਿੰਦੇ ਲੋ ਜੀ ਆ ਗਏ ਜੀ ਰੋਮੀ ਤੋਂ ਮਾਫੀ ਮੰਗਣ ਵਾਲੇ। ਬਾਈ ਜੀ ਇਹ ਕਮੈਂਟ ਜਿਹਨੇ ਵੀ ਕੀਤਾ ਨਾ, ਬਾਈ ਜੀ ਸੈਲੂਟ ਹੈ ਯਾਰ, ਕਿਆ ਕਮੈਂਟ ਕੀਤਾ ਯਾਰ, ਸੋਚ ਕੇ ਕੀਤਾ। ਕਿਸ ਕਿਸ ਨੂੰ ਮਜ਼ਾ ਆਇਆ ਬੁਗ ਬੁਗੜੀ ਦੀ ਬੇਇੱਜ਼ਤੀ ਵਿੱਚ? ਮੈਨੂੰ ਤਾਂ ਬਹੁਤ ਬਹੁਤ ਮਜ਼ਾ ਆਇਆ ਸੀ। ਹੋਰ ਕਿਸੇ ਕਿਸ ਕਿਸ ਨੂੰ ਆਇਆ ਮਜ਼ਾ ਦੱਸੋ ਸਾਰੇ। ਨਾਲੇ ਉਹ ਕਿੱਥੇ ਗਿਆ ਜਸਪ੍ਰੀਤ ਦਾ ਘਰ ਵਾਲਾ ਟੈਂਪੂ? ਯਾਰ ਮੈਂ ਤਾਂ ਹੈਰਾਨ ਆ ਯਾਰ ਬਾਈ ਜੀ, ਕਿਆ ਕਮੈਂਟ। ਅਗਲੇ ਦੇਖੋ ਜੀ, ਲੋਕੀ ਔਲਾਦ ਨੂੰ ਔਲਾਦ ਲਈ ਤਰਸਦੇ ਆ, ਪਰਮਾਤਮਾ ਨੇ ਇਹਨਾਂ ਨੂੰ ਔਲਾਦ ਦਿੱਤੀ, ਇਹਨਾਂ ਨੇ ਪਰ ਇਹਨਾਂ ਨੇ ਪਤਾ ਨਹੀਂ ਉਹਦੇ ਨਾਲ ਕੀ ਕੀਤਾ? ਭੋਰਾ ਵੀ ਇਹਨਾਂ ਦੀ ਸ਼ਕਲ ਉੱਤੇ ਜਾਂ ਇਹਨਾਂ ਦੇ ਸੁਭਾਅ ਨਾਲ ਗਮ ਮਹਿਸੂਸ ਨਹੀਂ। ਲੋਕਾਂ ਤਾਂ ਸਾਰੀ ਉਮਰ ਹੀ ਗਮ ਖਾ ਜਾਂਦੇ ਆ, ਔਲਾਦ ਮਰ ਜਾਵੇ ਤਾਂ। ਬਾਈ ਜੀ, ਇਹ ਗੱਲ ਤਾਂ ਬਿਲਕੁਲ ਸਹੀ ਕਹੀ ਹੈ। ਇਹ ਕਹੀ ਹੈ ਜੀ ਨੀਰਜ ਕੁਮਾਰ ਸ਼ਰਮਾ ਨੇ ਕਹੀ ਆ, ਪਰ ਇਹ ਗੱਲ ਬਿਲਕੁਲ ਸਹੀ ਕਹੀ ਹੈ ਕਿ ਦੇਖੋ ਜੀ, ਜਿਨ੍ਹਾਂ ਦੀ ਔਲਾਦ ਚਲੀ ਜਾਵੇ ਨਾ, ਮੈਂ ਕਹਿੰਦਾ ਉਹ ਗਮ ਚਿਪਕ ਹੀ ਜਾਂਦਾ ਜੀ, ਉਹ ਹੱਡਾਂ 'ਚ ਹੀ ਵਸ ਜਾਂਦਾ। ਇੱਕ ਮਾਪਿਓ ਸਾਹਮਣੇ ਕਿਸੇ ਦੀ ਔਲਾਦ ਜਾਣੀ ਜੀ, ਮੈਂ ਕਹਿੰਦਾ ਇਸ ਤੋਂ ਭਾਰ ਵੱਡਾ ਕੋਈ ਹੈ ਹੀ ਨਹੀਂ। ਬਹੁਤ ਬੁਰੀ ਗੱਲ ਹੈ ਜੀ ਇਹ। ਉਸ ਤੋਂ ਬਾਅਦ ਲਿਖਿਆ ਜੀ, ਹੁਣ ਹੀ ਤੁਸੀਂ ਹੁਣ ਤੁਸੀਂ ਲੋਕਾਂ ਲੋਕ ਉਸ ਲੈਵਲ ਤੇ ਹੈ, ਹੁਣ ਲੋਕ ਤੁਸੀਂ ਉਸ ਲੈਵਲ ਤੇ ਹੈ, ਹੁਣ ਕਿਸੇ ਟਾਈਮ ਵੀ ਇਹਨਾਂ ਦੀ ਨੀਲੀ ਫਿਲਮਾਂ ਆ ਜਾਣਗੀਆਂ। ਲੋਕ ਕਿੰਨੇ ਵਿਹਲੇ ਬੇਵਕੂਫ ਹਨ ਜਿਹੜੇ ਗੱਲਾਂ ਗਾਲਾਂ ਖਾ ਕੇ ਵੀ ਇਹਨਾਂ ਨੂੰ ਦੇਖਦੇ ਆ। ਸੰਗ ਸ਼ਰਮ ਅਣਖ ਤੋਂ ਜ਼ਮੀਰ ਹੁਣ ਤੇ ਜਮਾ ਮਰ ਗਿਆ ਇਹਨਾਂ ਲੋਕਾਂ ਦੇ। ਹੁਣ ਤੇ ਇਕੱਲੀ ਗੋ ਗੋਲੀਆਂ ਤੋਂ ਪੈਂਟ ਹੀ ਪਾਣੀ ਮੇਰੇ ਵੱਸ ਪਾਈ ਹੋਈ ਹੈ। ਬੁਗੜੀ ਇਹਦੀ ਮੈਂ ਪਿੱਛੋਂ ਪਾਣਾ, ਬਿਗੜੀ ਮੈਂ ਇਹਦੀ ਪਿੱਛੋਂ ਪਾਣਾ। ਬਸ ਹੁਣ ਤਿਆਰੀ ਹੈ, ਤਿਆਰੀਆਂ ਨੇ ਪੂਰੀਆਂ। ਚੱਕ ਦੇ ਕੰਮ ਆਉਣ ਦਿਨਾਂ ਦੋਣਾ ਦਿਨਾਂ ਦੀਆਂ ਨੀਲੀਆਂ ਫਿਲਮਾਂ ਚੁਟਕੀ ਤੇ ਬੁਗੜੀ ਤੇ ਕਰਾ ਕੇ ਦੁਗਰੀ ਉੱਪਰ ਦੂਰੀ ਉੱਪਰ ਨੂੰ। ਰੋਮੀ ਕੋਲ ਬੇਇੱਜ਼ਤੀ ਕਰਵਾ ਕੇ ਹੁਣ ਕਰਨ ਨਾਲ ਦੁੱਖ ਸਾਰ ਕਰਨਗੇ। ਸਹੀ ਗੱਲ ਹੈ ਜੀ। ਜਸਪ੍ਰੀਤ ਦਾ ਧੰਨ ਧੰਨ ਅੰਦਰ ਨੀ ਜਿਗਰ ਘਰ ਵਾਲੇ ਇਹਨਾਂ ਵਾਲੀਆਂ ਨੇ ਕਰਨਗੇ। ਰੋਮੀ ਭਾਜੀ ਆਜੂ ਝੂਠਿਆ ਮੰਗਤਿਆਂ ਦਾ ਮੰਗਤੇ ਆ। ਅੱਜ ਵੀ ਸ਼ਰਮ ਆਉਂਦੀ ਹੈ ਸਿਸਟਰ ਖਾ ਕੇ ਵੀ। ਬਈ ਗੱਲ ਤਾਂ ਸਹੀ ਹੈ ਕਿ ਦੇਖੋ ਇਹਨਾਂ ਦੀ ਵੀਡੀਓ ਦੇਖ ਕੇ ਮਤਲਬ ਕਿ ਕਿਸੇ ਦੇ ਫੇਸ ਉੱਪਰ ਲੱਗਿਆ ਨਹੀਂ ਕਿ ਸ਼ਰਮ ਕੋਈ ਅਫਸੋਸ ਜਾਂ ਕੋਈ ਕੁਝ ਇਹੋ ਜਿਹਾ ਹੋਵੇ ਕਿ ਹਾਂ ਇੰਨਾ ਵੱਡਾ ਕੰਮ ਹੋ ਗਿਆ ਜਾਂ ਕੁਝ ਵੀ ਏਦਾਂ ਹੋ ਗਿਆ, ਉਹ ਚੀਜ਼ ਨਹੀਂ ਦਿਖੀ ਇਹਨਾਂ ਦੀ ਵੀਡੀਓ 'ਚ। ਜਿਹੜੇ ਖੀਰ ਖੀਰੇ ਰੋਮੀ ਵੀਰ ਬਣਾ ਕੇ ਲਿਆਇਆ ਸੀ ਤੇਰੇ ਲਈ, ਉਹਦਾ ਸਵਾਦ ਕਿਵੇਂ ਕਿਵੇਂ ਦਾ ਸੀਗਾ? ਬਾਈ ਜੀ ਤੁਸੀਂ ਆਪ ਦੇਖ ਲਓ, ਇੱਕ ਵੀ ਹਜੇ ਤੱਕ ਕਮੈਂਟ ਚੰਗਾ ਨਹੀਂ ਆਇਆ ਇਹਨਾਂ ਵਾਸਤੇ, ਜਿੰਨੇ ਵੀ ਕਮੈਂਟ ਆਏ ਹੋਏ ਨੇ।
ਗੋਡਿਆਂ ਤੇ ਪੈਂਟ ਪਤਾ ਨਹੀਂ ਆਉਂਦੀ ਹੈ ਕਿ ਬੁਗੜੀ ਪਿੱਛੋਂ ਵੀ ਹੁੰਦੀ ਹੈ। ਰੋਮੀ ਰੋਮੀ ਭਰਾ, ਰੋਮੀ ਆ ਗਿਆ, ਰੋਮੀ ਆ ਗਿਆ, ਦੂਜਾ ਦੂਰ ਗਿਆ, ਮਾਸਟਰ ਗੈਂਗ। ਉਸ ਦਿਨ ਵੀ ਸਰ ਤੇ ਚੁੰਨੀ ਲੈ ਕੇ ਬੈਠੀ ਸੀ ਕਾਲੀ ਕਾਲੀ ਬੁਗੜੀ, ਅੱਜ ਚੁੰਨੀ ਕਿੱਥੇ ਗਈ? ਰੋਮੀ ਰੋਮੀ, ਇਹ ਕਿਸ ਨੂੰ ਦੱਸ ਰਹੇ ਨੇ? ਮੁੱਛਾਂ ਐਵੇਂ ਹੀ ਰਹਿਣਗੀਆਂ ਰੋਮੀ ਨੂੰ। ਹਾਂ, ਇਹਨੇ ਵਲੌਗ ਦੇ ਵਿੱਚ ਇਹ ਕੀਤਾ ਸੀ ਨਾ ਕਿ ਮੁੱਛਾਂ ਐ ਕਰਦਾ ਸੀਗਾ, ਮੁੱਛਾਂ ਨੂੰ ਐ ਵੱਟ ਦਿੰਦਾ ਸੀਗਾ। ਉਹ ਚੀਜ਼ ਕਹਿ ਰਿਹਾ ਕਿ ਇਹ ਮੁੱਛਾਂ ਮਰੋੜ ਕੇ ਕਿਹਨੂੰ ਦੱਸ ਰਹੇ ਨੇ, ਕਿ ਰੋਮੀ ਨੂੰ ਦੱਸ ਰਹੇ ਨੇ ਕਿ ਮੁੱਛਾਂ ਐਵੇਂ ਹੀ ਰਹਿਣਗੀਆਂ। ਰੋਮੀ ਆ ਗਿਆ। ਮੁੱਛਾਂ ਵੀ ਕਿਸੇ ਕਿਸੇ ਨੂੰ ਜੱਚਦੀਆਂ ਨੇ, ਤੈਨੂੰ ਤਾਂ ਬਿਲਕੁਲ ਨਹੀਂ। ਮੈਂ ਸਾਰਿਆਂ ਤੋਂ ਸੌਰੀ ਮੰਗਦਾ। ਅੱਛਾ ਠੀਕ ਹੈ ਜੀ, ਉਹ ਗੱਲ ਲਿਖੇ ਕਿ ਜਿਹੜੀ ਉਹ ਪ੍ਰਕਾਸ਼ ਨੇ ਕਹੀ ਸੀ। ਰੋਮੀ ਮੁੱਛਾਂ ਤੋਂ ਰੋਮੀ ਮੂਹਰੇ ਚੜਾਇਆ ਚੜਾਉਂਦਾ ਸੀ ਚਵਲ, ਮੁੱਛਾਂ ਰੋਮੀ ਮੂਹਰੇ ਚੜਾਉਂਦਾ ਚਵਲ। ਗੁੱਡ, ਤੇਰੇ ਤੋਂ ਫੁੱਦੂ ਬੰਦਾ ਇਸ ਦੁਨੀਆ ਤੇ ਕੋਈ ਨਹੀਂ ਹੈ। ਰਿਪਲਾਈ ਰਿਪਲਾਈ ਕੀ ਕੀਤਾ? ਕੋਈ ਸ਼ੱਕ ਨਹੀਂ। ਅੱਛਾ ਠੀਕ ਆ, ਉਹ ਆਪਸ 'ਚ ਉਹਨਾਂ ਦੀ ਉਹ ਗੱਲ ਆ। ਉਸ ਤੋਂ ਬਾਅਦ ਟੈਂਪੂ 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 ਟੈਂਪੂ, ਤੂੰ ਸਰਵਿਸ ਤੋਂ ਬਾਅਦ ਵੀ ਸੁਧਰਿਆ, ਸੁਧਰ ਜਾ ਬੇਸ਼ਰਮਾ, ਬੇਸ਼ਰਮਾ ਸਿਰੇ ਦਾ। ਕਾਲੋ ਨੂੰ ਦੇਖ ਲੋ, ਮੈਲ ਮਨ ਮਨ ਮੈਲ ਮਣ ਮਣ ਚੜੀ ਆ ਗਰਦਨ ਤੇ, ਜਾਨ ਜਾਨ ਪਈ ਆ ਫਿਰ, ਜਾਨ ਪਈ ਆ ਫਿਰਦੀ ਆ। ਅੱਜ ਫੇਰ ਬੁਗੜੀ ਪੇਸ਼ ਕਰਦੀ, ਪਹਿਲੇ ਤੇ ਬਚ ਗਈ, ਹੁਣ ਇਹ ਤਾਂ ਸੱਚੀ ਛਿੱਟ ਖਾਣਗੇ। ਸ਼ਰਮ ਤੋਂ ਜਿਮਾ ਹੀ ਇਹਨਾਂ ਨੂੰ ਬਸ ਨੇਸੇ ਤੇ ਇਹਨਾਂ ਨਾਲ ਤਾਂ ਉਹ ਗੱਲ ਹੋਈ ਆ ਜਿਵੇਂ ਕਦੇ ਹੁੰਦੇ ਆ ਬਾਂਦਰ ਤੇ ਹੱਥ ਤਾਲੀ ਲੱਗ ਗਈ, ਤਲੀ ਲੱਗ ਗਈ। ਇਹ ਤਾਂ ਹੱਥ ਇੰਸਟਾਗ੍ਰਾਮ ਤੇ YouTube ਲੱਗ ਗਿਆ। ਗੱਲ ਵੀ ਸਹੀ ਹੈ ਜੀ। ਕਾਲੋ ਬਹੁਤ ਮਾਸਟਰ ਦੀ, ਇਹ ਬੰਦਿਆਂ ਵਿੱਚ ਬੜਾ ਬੋਲਦੀ, ਸ਼ਰਮ ਨਹੀਂ ਕਰਦੀ। ਇਹ ਤਾਂ ਗੱਲ ਸਹੀ ਹੈ ਜੀ। ਉਦੋਂ ਵੀਡੀਓ ਵਿੱਚ ਕਾਫੀ ਬੋਲ ਰਹੀ ਸੀ, ਪਰ ਉਹਦਾ ਜਿਵੇਂ ਵੀਡੀਓ 'ਚ ਹੁੰਦਾ, ਵੀਡੀਓ 'ਚ ਉਹ ਚੀਜ਼ ਨਹੀਂ ਸੀਗੀ ਕਿ ਜੋ ਚੀਜ਼ ਉਹ ਜਦ ਰੋਮੀ ਨਾਲ ਗੱਲ ਹੋਈ ਸੀ ਉਦੋਂ ਸੀਗੀ। ਵੈਰੀ ਨਾਈਸ ਬਲੌਗ ਭਾਈ। ਇਹ ਹੈਗਾ ਜੀ ਰਜਨੀ ਸ਼ਰਮਾ।
ਘੱਟ ਭਰਾ ਦਿਆ ਬਦਮਾਸ਼ਾ ਸਾਲਿਆ, ਮੁੱਛ ਤੇ ਬਿੱਲੀਆਂ ਹੁੰਦੀਆਂ ਹੁੰਦੀਆਂ ਮੂੰਹ ਤੇ ਸੋਚੀ ਹੁੰਦੇ ਕਹਿ ਮਿਹਨਤ ਦਿਆ ਕਰ, ਆਪਣੀ ਭੈਣ ਜੀ ਨੂੰ ਵੀ ਨਾਲ ਲੈ ਜਾ। ਰੋਮੀ ਵੀਰ ਤੈਨੇ ਆਂਦੇ ਤੇਰੇ ਸੁਪਰ ਚ। ਸਰਵਿਸ ਹੋਣ ਤੋਂ ਬਾਅਦ ਦੀ ਬੇਸ਼ਰਮੀ ਦੇਖੋ, ਸਾਰਾ ਟੱਬਰ ਹੀ ਕੰਜਰਾਂ ਦਾ। ਸਭ ਤੋਂ ਡੰਗਰ ਇਹਨਾਂ ਦੀ ਮਾਂ ਜੋ ਰੋਕਦੀ ਨਹੀਂ ਇਹਨਾਂ ਨੂੰ। ਕਸਰ ਰਹਿ ਗਈ ਹੈ ਰੋਮੀ ਗੈਂਗ ਕੋਲ। ਦੋ ਬਾਏ ਚਾਰ, ਦੋ ਚਾਰ ਥੱਪੜ ਤੇ ਬਣਦੇ ਸੀ, ਨੈਟ ਆਣੇ ਬਦਨਾਮ ਹੋ ਗਏ। ਯਾਰ ਕੋਈ ਦੱਸ ਦੋ ਪਲੀਜ਼ ਇਹਨਾਂ ਦਾ, ਇਹ ਕਿਹੜੇ ਜੱਟ ਆ? ਰੋਮੀ ਠੱਗ ਲਾਈਫ ਕਿੱਦਾਂ ਰਸ ਖਵਾ ਕੇ ਫਿਰ ਇੰਨੀ ਬੇਇੱਜ਼ਤੀ ਕਰਵਾ ਕੇ ਵੀ ਫੇਰ ਅਕਲ ਨਹੀਂ ਆਈ। ਬਸਤੀ ਵਾਲੇ ਆ ਗਏ, ਸ਼ਿਫਟ ਤੇ ਵਾਲਾ ਸ਼ਿਫਟ ਹੁੰਦੀ ਆ। ਰੋਨੀ ਦੇ ਕੀ ਹੋਇਆ? ਫੇਰ ਕਹਿਣ ਲੋਕ ਗਲਤ ਕਹਿੰਦੇ ਆ। ਬੁਗੜੀ ਮੋਟੀ ਹੋ ਗਈ ਪੈਂਟ ਵਰਗੀ। ਬੇਇੱਜ਼ਤੀ ਪ੍ਰੂਫ ਮਹਿਸੂਸ ਨਹੀਂ ਹੋਈ ਜੀ। ਕੋਈ ਕਾਲੋ ਬਾਂਦਰੀ ਆ ਚੁੰਨੀ ਕਿੱਥੇ ਗਈ? ਜੇ ਲੁਧਿਆਣੇ ਗਏ ਸੀ ਤੇ ਫੇਰ ਬੁਗੜੀ ਨੂੰ ਬੇਇੱਜ਼ਤੀ ਜੋਧੇਵਾਲ ਛੱਡ ਕੇ ਆਉਣਾ ਸੀ ਤਿੰਨ ਚਾਰ ਦਿਨਾਂ ਦੇ ਲਈ। ਅੱਛਾ ਜੀ, ਐਡੀ ਬੇਇੱਜ਼ਤੀ ਕਰਵਾ ਕੇ ਪਤਾ ਨਹੀਂ ਕਿੱਦਾਂ ਲਾਈਵ ਆ ਜਾਂਦੇ ਆ, ਬੋਲੀ ਇਹ ਜਾਂਦੇ ਆ, ਮੰਗ ਮੈਨੂੰ ਸੰਗ ਆਈ ਜਾਂਦੀ ਆ। ਮਤਲਬ ਕਿ ਬੋਲੀ ਇਹ ਜਾਂਦੇ, ਸੰਗ ਮੈਨੂੰ ਆਈ ਜਾਂਦੀ ਆ। ਚੱਲ ਸਾ ਸਾਲਾ ਦੱਸ ਯਾਰ, ਕੋਈ ਵੀ ਇਹਨਾਂ ਨੂੰ ਕਮੈਂਟ ਨਾ, ਮੈਂ ਕਹਿੰਦਾ ਕਿ ਸੌ ਵਿੱਚੋਂ ਇੱਕ ਪਰਸੈਂਟ ਵੀ ਮੈਂ ਜ਼ਿਆਦਾ ਹੀ ਕਹਿ ਰਿਹਾ ਕਿ ਕਿਸੇ ਨੇ ਕੀਤੇ ਹੋਣਾ ਕਿ ਇਹਨਾਂ ਨੂੰ ਕੋਈ ਚੰਗਾ ਕਮੈਂਟ ਕੀਤਾ ਹੋਵੇ, ਸਭ ਨੇ ਮਤਲਬ ਕਿ ਮਾੜੇ ਹੀ ਕੀਤੇ ਆ ਕਮੈਂਟ ਜਿੰਨੇ ਵੀ ਕੀਤੇ ਆ। ਸਾਲੇ ਜਿਨ੍ਹਾਂ ਨੂੰ ਤੈਨੂੰ ਲੱਲੂ ਬਾਦਸ਼ਾਹ, ਮੈਂ ਤੈਨੂੰ ਡਿਸਲਾਈਕ ਕਰ ਕੀਤਾ, ਮੈਂ ਤੈਨੂੰ ਡਿਸਲਾਈਕ ਕੀਤਾ। ਪਾਗਲ ਜਨਾਨੀ ਕਾਲੋ ਮੂੰਹ ਟਰਾਈ ਕਰ ਕਾਲਾ ਕਾਲਾ ਇਹ Song ਬੇਸ਼ਰਮ ਟੋਟਲ। ਹੈਲੋ ਮੂਸਾ ਮੂਸਾ, ਕਮੈਂਟ ਕਿਉਂ ਡਿਲੀਟ ਕਰਦਾ?
ਲੋ ਵੀ ਮਿੱਤਰੋ, ਰੋਮੀ ਆ ਗਿਆ। ਲਾ ਲੋ ਟੈਲ ਦੋਨੋਂ ਬੰਦਿਆਂ ਨੂੰ। ਲੋ ਜੀ ਗਾਇਜ਼, ਇਹ ਇਹਨਾਂ ਦੇ ਟੋਟਲ ਕਮੈਂਟ ਸੀਗੇ ਜਿੰਨੇ ਵੀ ਇਹਨਾਂ ਦੇ ਆਏ ਹੋਏ ਸੀਗੇ, ਠੀਕ ਆ ਜੀ। ਜਿੰਨੇ ਦੇ ਵੀ ਹੁਣ ਕਮੈਂਟ ਤੁਹਾਡੇ ਵਿੱਚੋਂ ਜੇ ਕਿਸੇ ਦੇ ਕਮੈਂਟ ਇਹਨਾਂ ਵਿੱਚ ਹੋਣਗੇ ਤਾਂ ਉਹ ਕਮੈਂਟ ਕਰਕੇ ਮੈਨੂੰ ਦੱਸ ਦਿਓ। ਤੇ ਬਾਕੀ ਬਾਰੇ ਇਹ ਹੈ ਕਿ ਗਾਇਜ਼, ਜਿੰਨੇ ਵੀ ਇਹਨਾਂ ਨੂੰ ਕਮੈਂਟ ਆਏ ਨੇ ਨਾ, ਮਤਲਬ ਕਿ ਕੋਈ ਚੰਗਾ ਕਮੈਂਟ ਨਹੀਂ ਹੈਗਾ ਜੀ, ਕੋਈ ਮਾੜਾ ਹੀ ਆ, ਸਾਰੇ ਤਕਰੀਬਨ ਮਾੜੇ ਹੀ ਮਾੜੇ ਆ। ਪਰ ਗੱਲ ਇਹ ਹੈ ਕਿ ਦੇਖੋ ਜੀ, ਇੰਨਾ ਸਭ ਕੁਝ ਹੋਣ ਤੋਂ ਬਾਵਜੂਦ ਵੀ ਮਤਲਬ ਕਿ ਕਿਸ ਤਰ੍ਹਾਂ ਆਪਾਂ ਸਾਹਮਣੇ ਆ ਕੇ ਵੀਡੀਓ ਪਾ ਸਕਦੇ ਆ ਕਿ ਫੇਸ ਦੇ ਉੱਪਰ ਵੀ ਉਹ ਚੀਜ਼ ਮਹਿਸੂਸ ਹੀ ਨਹੀਂ ਹੋ ਰਹੀ ਕਿ ਹਾਂ ਇੰਨਾ ਕੁਝ ਹੋ ਗਿਆ। ਬਟ ਇਹ ਹੈ ਕਿ ਇਹਨਾਂ ਨੂੰ ਉਹ ਚੀਜ਼ ਦਾ ਅੰਦਾਜ਼ਾ ਨਹੀਂ ਹੈਗਾ ਕਿ ਇਹਨਾਂ ਨਾਲ ਕੀ ਹੋਇਆ ਵਾ। ਇਹ ਮਤਲਬ ਕਿ ਇਹਨਾਂ ਨੂੰ ਸਿਰਫ ਇਹੀ ਆ ਕਿ ਹਾਂ ਉਹ ਰੋਮੀ ਘਰੇ ਆਏ ਸੀਗਾ, ਇਦਾਂ ਕਰਕੇ ਬੋਲ ਕੇ ਚੱਲ ਗਏ। ਬਟ ਇਹ ਹੈ ਕਿ ਉਹ ਤਾਂ ਹੁਣ ਜਿਹੜੇ ਤੁਸੀਂ ਸਾਰੇ ਹੋ ਜਾਂ ਮੈਂ ਜਾਂ ਆਪਾਂ ਸਭ ਜਾਣਦੇ ਕਿ ਇਹ ਗੱਲ ਕਿੱਥੇ ਤੋਂ ਕਿੱਥੇ ਪਹੁੰਚ ਗਈ, ਕੀ ਕੁਝ ਹੋ ਗਿਆ ਵਾ, ਪਰ ਇਹਨਾਂ ਨੂੰ ਨਹੀਂ ਪਤਾ ਲੱਗਿਆ। ਚਲੋ ਠੀਕ ਆ, ਬਾਏ ਗਾਇਜ਼, ਆਪਾਂ ਹੁਣ ਜ਼ਿਆਦਾ ਕੀ ਕਹਿਣਾ। ਤੇ ਬਾਕੀ ਗਾਇਜ਼, ਅੱਜ ਦੀ ਵੀਡੀਓ ਜੇ ਚੰਗੀ ਲੱਗੀ ਤਾਂ like, comment, share, channel subscribe ਕਰ ਦਿਓ, ਠੀਕ ਆ ਜੀ। ਜੇ ਇੱਦਾਂ ਦੀ ਵੀਡੀਓ ਅਗਲੀ ਚਾਹੀਦੀ ਹੋਈ ਤਾਂ ਮੈਨੂੰ ਉਹ ਵੀ ਕਮੈਂਟ ਕਰ ਦਿਓ, ਠੀਕ ਆ ਜੀ। ਤੇ ਮਿਲਦੇ ਆ ਕਿਤੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।
Yeah.